ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਆਉਂਦੇ 4-5 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਸਤੰਬਰ ਦੇ ਅਖੀਰਲੇ ਦਿਨਾਂ ਤੱਕ ਔਰ 1-2 ਤਰੀਕ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 27 ਸਤੰਬਰ ਦਾ ਅੱਜ ਦਿਨ ਹੈ ਤੇ ਜੇਕਰ ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰ ਦੇਖੀਏ, ਸ਼ਾਮ ਦੇ 7 7:30 ਵਜਣ ਜਾ ਰਹੇ ਨੇ। ਦੇਖ ਸਕਦੇ ਹਾਂ ਜੀ, ਇਸ ਵੇਲੇ ਪੰਜਾਬ, ਹਰਿਆਣਾ ਔਰ ਕੁਝ ਖੇਤਰਾਂ ਦੇ ਵਿੱਚ ਨਾਲ ਲੱਗਦੇ ਇਸ ਵੇਲੇ ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਔਰ ਦੂਜੇ ਪਾਸੇ ਮਾਲਵੇ ਦੇ ਕੁਛ ਮਾਨਸਾ, ਸੰਗਰੂਰ ਵੱਲ ਦੇ ਖੇਤਰ ਤੇ ਦੁਆਬੇ ਦੇ ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਚੱਲ ਰਹੀ ਹੈ। ਕਿਤੇ ਕਿਤੇ ਟੁੱਟਵੇਂ ਮੀਂਹ ਵੀ ਇਸ ਵੇਲੇ ਦਰਜ ਹੋ ਰਹੇ ਨੇ। ਸੋ ਸਿਸਟਮ ਅੱਜ ਵਧੀਆ ਮੀਂਹ ਦਰਜ ਕਰਾ ਕੇ ਗਿਆ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਸਵੇਰ ਵੇਲੇ, ਸਵੇਰ ਦੀ ਵੀਡੀਓ ਦੇ ਵਿੱਚ ਕਿ ਇਹ ਸਿਸਟਮ ਤਗੜੇ ਮੀਂਹ ਲਵਾ ਸਕਦਾ ਤੇ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਵੀ ਨੇ। ਤੇ ਆਉਂਦੇ ਜੇਕਰ 48 ਘੰਟਿਆਂ ਦੀ ਗੱਲ ਕਰੀਏ ਜਾਂ ਫਿਰ 24 ਘੰਟਿਆਂ ਦੀ ਗੱਲ ਕਰੀਏ ਤੇ ਕੱਲ੍ਹ ਵੀ ਇਹ ਸਿਸਟਮ ਦਰਜ ਕਰਾਏਗਾ ਮੀਂਹ, ਕਿਉਂਕਿ ਇਹ ਅੱਜ ਦੂਜਾ ਦਿਨ ਆ ਪੱਛਮੀ ਸਿਸਟਮ ਦਾ, ਕੱਲ੍ਹ ਤੀਜਾ ਦਿਨ, ਇਸ ਲਈ ਕੱਲ੍ਹ ਵੀ ਮੀਂਹ ਦੇ ਆਸਾਰ ਪੂਰੇ ਹੈ ਤੇ ਅੱਜ ਰਾਤ ਵੀ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ। 12 ਵਜੇ ਤੋਂ ਪਹਿਲਾਂ ਪਹਿਲਾਂ ਜਾਂ ਫਿਰ ਕੱਲ੍ਹ ਤੜਕੇ ਸਵੇਰੇ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ। ਇਸ ਵੇਲੇ ਵੀ ਜੇਕਰ ਦੇਖੋ ਤਾਂ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਤੋਂ ਇੱਕ ਬੱਦਲ ਬਣਿਆ ਜਿਹੜਾ ਕਿ ਅੱਗੇ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ। ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਦੇ ਵਿੱਚ ਮੀਂਹ ਦਰਜ ਕਰਾ ਸਕਦਾ, ਮਲੋਟ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸੋ ਇਹ ਤਾਂ ਕਹਾਣੀ ਹੈ ਜੀ ਕੱਲ੍ਹ ਤੱਕ ਦੀ। ਉਸ ਤੋਂ ਬਾਅਦ ਜੀ ਇੱਕ ਸਿਸਟਮ ਫਿਰ ਤੋਂ ਦਸਤਕ ਦੇਗਾ 3 ਅਕਤੂਬਰ ਨੂੰ, ਜਿਹਦੇ ਸਦਕਾ ਪੰਜਾਬ ਦੇ ਵਿੱਚ ਮੁੜ ਤੋਂ ਮੀਂਹ ਦਰਜ ਹੋਣਗੇ ਤੇ 29, 30, 1, 2 ਇਹਨਾਂ 4 ਦਿਨਾਂ ਤੱਕ ਮੌਸਮ ਫਿਲਹਾਲ ਠੀਕ ਠਾਕ ਜਿਹੜਾ ਆ ਬਣਿਆ ਰਹੇਗਾ। ਸੋ ਜੇਕਰ ਇੱਕ ਨਜ਼ਰ ਅੰਕੜਿਆਂ 'ਤੇ ਲਾ ਲਈਏ ਤੇ ਕੱਲ੍ਹ ਵੀ ਮੀਂਹ ਦੇ ਆਸਾਰ ਪੂਰੇ ਬਰਕਰਾਰ ਨੇ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਕੇ ਹਟੇ ਹਾਂ। ਉਸ ਤੋਂ ਬਾਅਦ ਮੌਸਮ ਆਪਣਾ ਡਰਾਈ ਰਹੇਗਾ ਤੇ 3 ਤਰੀਕ ਨੂੰ ਜਿਹੜਾ ਸਿਸਟਮ ਆਏਗਾ ਉਹਦੀ ਅਪਡੇਟ ਤੁਹਾਨੂੰ ਮੌਕੇ 'ਤੇ ਪਤਾ ਲੱਗੇਗੀ। ਤੇ ਦੂਜੇ ਪਾਸੇ ਦੀ ਦੇਖ ਸਕਦੇ ਹਾਂ ਸੈਟਲਾਈਟ ਤਸਵੀਰ ਇਸ ਵੇਲੇ ਦੀ, ਤੇ ਅੱਜ ਰਾਤ ਵੀ ਮੀਂਹ ਦੇ ਆਸਾਰ ਹਾਲੇ ਬਰਕਰਾਰ ਨੇ। ਕਿਹੜੇ ਜ਼ਿਲ੍ਹੇ ਕਵਰ ਹੋਣਗੇ ਇਹ ਕੁਦਰਤ ਦੇ ਹੱਥ ਵੱਸ ਹੈ, ਕਿਸੇ ਟਾਈਮ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਬੱਦਲ ਜਿਹੜਾ ਆ ਬਣ ਸਕਦਾ। ਸੋ ਅੱਜ ਜਿੱਥੇ ਮੀਂਹ ਦਰਜ ਹੋਏ ਨੇ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ ਜੀ, ਸ਼ੁਕਰੀਆ।